ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਕੀਤੇ ਜਾ ਰਹੇ ਨੇ ਵੱਡੇ ਬਦਲਾਅ ਤੇ ਹੁਣ ਸਿੱਧੂ ਦੀ ਯਾਦਗਾਰ ਨੂੰ ਬਣਾਇਆ ਜਾ ਰਿਹਾ ਹੋਰ ਵੀ ਜ਼ਿਆਦਾ ਸੋਹਣਾ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਆਹ ਦੇਖ ਸਕਦੇ ਹੋ ਕਿਵੇਂ ਜਿਹੜੀ ਭਰਤ ਪਾਈ ਜਾ ਰਹੀ ਹੈ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ। ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹਰ ਰੋਜ਼ ਕੁਝ ਨਾ ਕੁਝ ਨਵਾਂ ਯਾਦਗਾਰ ਤੇ ਦੇਖਣ ਨੂੰ ਮਿਲਦਾ, ਤਾਂ ਹੁਣ ਯਾਦਗਾਰ ਨੂੰ ਜਿਹੜਾ ਹੋਰ ਜ਼ਿਆਦਾ ਉੱਚਾ ਚੱਕਿਆ ਜਾ ਰਿਹਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਿੱਟੀ ਪਾ ਕੇ ਜਿਹੜਾ ਪੱਧਰਾ ਕਰਕੇ ਯਾਦਗਾਰ ਨੂੰ ਉਹ ਲੇਬਲ ਦੇ ਦਿੱਤਾ ਗਿਆ ਜਿਸ ਲੇਵਲ ਤੇ ਸਟੈਚੂ ਨੂੰ ਲਗਾਇਆ ਗਿਆ। ਸਿੱਧੂ ਮੂਸੇਵਾਲੇ ਦੇ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਹੁਣ ਪਰਿਵਾਰ ਵੀ ਉਸ ਯਾਦਗਾਰ ਨੂੰ ਹੋਰ ਵਧੀਆ ਤੇ ਸੋਹਣਾ ਬਣਾਉਣ ਦੇ ਲਈ ਕੋਸ਼ਿਸ਼ਾਂ ਕਰ ਰਿਹਾ ਤੇ ਸਿੱਧੂ ਦੇ ਫੈਨ ਕੁਝ ਨਾ ਕੁਝ ਨਿੱਤ ਨਵਾਂ ਕਰਦੇ ਨੇ। ਤੇ ਅੱਜ ਇਹ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਸਿੱਧੂ ਦੀ ਯਾਦਗਾਰ ਤੇ ਜੋ ਬਦਲਾਅ ਹੋ ਰਹੇ ਨੇ, ਇਹਨਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਧੂ ਦੀ ਯਾਦਗਾਰ ਨੂੰ ਉੱਚਾ ਚੱਕਣ ਦਾ ਜਿਹੜਾ ਉਪਰਾਲਾ ਗਾ ਉਹ ਲੰਮੇ ਸਮੇਂ ਤੋਂ ਚੱਲ ਰਿਹਾ, ਕਿਉਂਕਿ ਉਨੱਤੀ ਮਈ ਨੂੰ ਸਿੱਧੂ ਦੀ ਯਾਦਗਾਰ ਤੇ ਇੱਕ ਨਵਾਂ ਸਟੈਚੂ ਲੱਗੇਗਾ, ਜਿਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਉਹ ਤਿਆਰੀਆਂ ਸਾਹਮਣੇ ਨਜ਼ਰ ਵੀ ਆ ਰਹੀਆਂ ਨੇ ਕਿ ਮਿੱਟੀ ਜਿਹੜੀ ਪਾਈ ਜਾ ਰਹੀ ਹੈ ਤੇ ਸੜਕ ਦੇ ਨਾਲ ਲੇਵਲ ਕਰਕੇ ਉਸ ਯਾਦਗਾਰ ਨੂੰ ਉੱਚਾ ਵੀ ਕੀਤਾ ਜਾ ਰਿਹਾ ਤੇ ਸਾਫ਼-ਸਾਫ਼ ਦਿਖਾਈ ਦਿੰਦਾ ਕਿ ਸਿੱਧੂ ਦੀ ਯਾਦਗਾਰ ਤੇ ਅੱਜ ਉਹ ਸਿੱਧੂ ਦਾ ਖੜਾ ਟਰੈਕਟਰ ਜਿਸ ਮੌਕੇ ਦਿੱਤਾ ਸੀ।
ਸਿੱਧੂ ਨੇ ਬੜੇ ਪਿਆਰ ਦੇ ਨਾਲ ਤਿਆਰ ਆਰਡਰ ਕੀਤਾ ਸੀ ਤੇ ਆਪਣੀ ਮਾਤਾ ਨੂੰ ਜਨਮ ਦਿਨ ਮੌਕੇ।
ਸਿੱਧੂ ਮੂਸੇਵਾਲੇ ਨੂੰ ਕਿਹੜੇ-ਕਿਹੜੇ ਪਿਆਰ ਕਰਦੇ ਨੇ, ਉਹ ਵੀਡੀਓ ਨੂੰ ਸ਼ੇਅਰ ਕਰ ਦੇਣ ਤੇ ਸਿੱਧੂ ਮੂਸੇਵਾਲੇ ਦੇ ਜਸਟਿਸ ਲਈ hashtag justice for Sidhu Moosewala ਵੀ ਜ਼ਰੂਰ ਲਿਖ ਦੇਣ। ਤੇ ਸਿੱਧੂ ਦੀ ਯਾਦਗਾਰ ਤੇ ਹੋ ਰਹੇ ਵੱਡੇ ਬਦਲਾਅ ਇਸ ਕਰਕੇ ਦੱਸਣੇ ਜ਼ਰੂਰੀ ਨੇ ਕਿਉਂਕਿ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਵਾਲੇ ਦਿਨ ਵੀ ਇੱਥੇ ਇੱਕ ਨਵਾਂ ਸਟੈਚੂ ਲੱਗਣਾ ਤੇ ਉਹ ਸਟੈਚੂ ਲੱਖਾਂ ਦੀ ਕੀਮਤ ਦੇ ਫੈਨ ਵੱਲੋਂ ਲਗਵਾਇਆ ਜਾ ਰਿਹਾ ਤੇ ਉਹ ਸਟੈਚੂ ਹੁਣ ਹਵੇਲੀ ਦੇ ਵਿੱਚ ਮੌਜੂਦ ਹੈ। ਤੇ ਅੱਜ ਇਹ ਜਿਹੜੇ ਵੱਡੇ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਿੱਧੂ ਦੀ ਯਾਦਗਾਰ ਤੇ ਕੰਮ ਚੱਲ ਰਿਹਾ ਲਗਾਤਾਰ ਕਈ ਦਿਨਾਂ ਤੋਂ ਤੇ ਹੁਣ ਥੋੜੇ ਹੀ ਦਿਨਾਂ ਦੇ ਵਿੱਚ ਯਾਦਗਾਰ ਨੂੰ ਇੱਕ ਨਵੀਂ ਦਿੱਖ ਦਿੱਤੀ ਜਾਵੇਗੀ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ, ਜਿੱਥੇ ਸਿੱਧੂ ਦੇ ਟਿੱਬਿਆਂ ਵਾਲੇ ਖੇਤ ਚੋਂ ਲਿਆ ਕੇ ਮਿੱਟੀ ਉਸ ਦੀ ਯਾਦਗਾਰ ਤੇ ਲਿਆਂਦੀ ਜਾ ਰਹੀ ਹੈ ਤੇ ਯਾਦਗਾਰ ਨੂੰ ਉੱਚਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਧੂ ਦੇ ਸੁਪਨੇ ਨੇ ਜਿਹੜੇ ਉਹ ਜਲਦ ਪੂਰੇ ਹੋਣਗੇ, ਕਿਉਂਕਿ ਬਹੁਤ ਸਾਰੇ ਸੁਪਨੇ ਸਿੱਧੂ ਨੇ ਦੇਖੇ ਹੋਏ ਸੀ ਲੋਕਾਂ ਦੇ ਭਲੇ ਦੇ, ਪਿੰਡ ਨੂੰ ਸੋਹਣਾ ਬਣਾਉਣ ਨੂੰ ਲੈ ਕੇ, ਤਾਂ ਉਹ ਹੌਲੀ ਹੌਲੀ ਪੂਰੇ ਹੋ ਰਹੇ, ਪਰਿਵਾਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤੇ ਅੱਜ ਫੇਰ ਇੱਕ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ।